ਜਿਨ੍ਹਾਂ ਦੇ ਵਿੱਚੋਂ ਇੱਕ ਰਾਗ ਹੈ ਰਾਗ ਮਲਹਾਰ। ਮਲਹਾਰ ਦਾ ਅਰਥ ਹੈ ਮਲ ਨੂੰ ਹਰਨਾ। ਕਿਹੜੀ ਮਲ? ਸਾਡੇ ਮਨਾਂ 'ਚ ਵਿਕਾਰ ਦੀ ਮਲ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਉਸ ਨੂੰ ਖਤਮ ਕਰਨਾ, ਉਸ ਨੂੰ ਹਰਨਾ। ਇਹਦੇ ਦੋ ਅਰਥ ਹਨ, ਕਲੈਂਜ਼ਿੰਗ, ਇੱਕ ਇੰਟਰਨਲ ਕਲੈਂਜ਼ਿੰਗ, ਇੱਕ ਐਕਸਟਰਨਲ ਕਲੈਂਜ਼ਿੰਗ। ਐਕਸਟਰਨਲ ਕਲੈਂਜ਼ਿੰਗ ਕਿਵੇਂ? ਕਿ ਜਦੋਂ ਬਾਰਿਸ਼ ਆਉਂਦੀ ਹੈ ਤੇ ਬਾਹਰ ਦਾ ਵਾਤਾਵਰਣ ਕਿੱਡਾ ਸੋਹਣਾ, ਸਾਫ਼ ਤੇ ਸਾਡੇ ਮਨ ਨੂੰ ਠੰਡਕ ਦਿੰਦਾ ਹੈ। ਇਸੇ ਤਰ੍ਹਾਂ ਇੰਟਰਨਲ ਕਲੈਂਜ਼ਿੰਗ ਕਿ ਸਾਡਾ ਜਿਹੜਾ ਮਨ ਰੂਪੀ ਖੇਤ ਹੈ, ਜਦੋਂ ਉਸ ਤੇ ਨਾਮ ਰੂਪੀ ਵਰਖਾ ਹੁੰਦੀ ਹੈ ਤੇ ਸਾਡਾ ਮਨ ਵੀ ਮੁੜ ਹਰਿਆ ਭਰਿਆ ਸੋਹਣਾ ਹੋ ਜਾਂਦਾ ਹੈ। ਰਾਗ ਮਲਹਾਰ ਦਾ ਇਹ ਵੀ ਅਰਥ ਹੈ ਇੱਕ ਹਾਰ। ਐਡੇ ਸੋਹਣੇ ਸਵਰਾਂ ਦਾ ਹਾਰ, ਉਹ ਕੰਬੀਨੇਸ਼ਨ, ਉਹ ਸਵਰਾਂ ਦਾ ਸਮੂਹ ਜਿਹੜਾ ਕਿ ਸਾਡੇ ਮਨ ਨੂੰ ਅੰਦਰੋਂ ਦੀ ਟੁੰਬਦਾ ਹੈ ਤੇ ਸਾਡੇ ਮਨ ਨੂੰ ਠੰਡਕ ਪਹੁੰਚਾਉਂਦਾ ਹੈ। ਜਿਵੇਂ ਕਿ ਗੁਰੂ ਸਾਹਿਬ ਜੀ ਬਚਨ ਕਰਦੇ ਹਨ, ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਇਹੋ ਜਿਹੀ ਠੰਡ ਰਾਗ ਮਲਹਾਰ ਸਾਡੇ ਮਨ ਤੇ ਵਰਸਾਉਂਦਾ ਹੈ। ਰਾਗ ਮਲਹਾਰ ਗਾਇਨ ਕਰਨ ਦਾ ਭਾਵ ਹੈ ਉਮੀਦ, ਆਸ ਅਤੇ ਰੱਬ ਨਾਲ ਜੁੜਨ ਦਾ ਰਸਤਾ। ਆਓ ਅਸੀਂ ਸਾਰੇ ਮਿਲ ਕੇ ਰਾਗ ਮਲਹਾਰ ਦਾ ਰੰਗ ਮਾਣੀਏ, ਰਾਗ ਮਲਹਾਰ ਨੂੰ ਸਿੱਖੀਏ, ਤਾਂ ਜੋ ਨਾਮ ਰੂਪੀ ਵਰਖਾ ਹਰ ਰੋਜ਼ ਸਾਡੀ ਜ਼ਿੰਦਗੀ ਦੇ ਵਿੱਚ ਪੈਂਦੀ ਰਹੇ ਤੇ ਸਾਡਾ ਮਨ ਹਰਿਆ ਭਰਿਆ ਬਾਗ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।